ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਆ ਜੀ, ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ। ਆਪਾਂ ਬਣਾਉਣ ਲੱਗੇ ਹਾਂ ਅੱਜ ਪਕੌੜੇ ਜੀ। ਤੇ ਆਪਾਂ ਨੇ ਪਾਲਕ ਕੱਟ ਲਈ ਜੀ, ਤੋੜ ਕੇ ਧੋ ਸਮਾਰ ਕੇ ਬਰੀਕ ਬਰੀਕ ਕੱਟ ਕੇ ਤੁਸਕ ਦੇ ਵਿੱਚ ਪਾ ਲਈ ਜੀ ਪਾਲਕ। ਤੇ ਹੁਣ ਆਪਾਂ ਨੇ ਜੀ ਲੰਬੇ ਲੰਬੇ ਕੱਟੇ ਨੇ ਪਿਆਜ਼, ਆਪਾਂ ਪਿਆਜ਼ ਵੀ ਵਿੱਚ ਐਡ ਕਰ ਦਾਂਗੇ। ਤੇ ਅੱਜ ਹੀ ਆਪਾਂ ਨੇ ਆਲੂ ਉਬਾਲ ਕੇ ਰੱਖੇ ਨੇ, ਨਮਕ ਹਲਦੀ ਪਾ ਕੇ ਉਬਾਲ ਲਏ ਸੀਗੇ। ਆਲੂ ਆਪਾਂ ਉਬਾਲ ਕੇ ਪਾਵਾਂਗੇ। ਉਬਾਲ ਕੇ ਪਾਉਣੇ ਆ ਜੀ, ਫਿਰ ਕੱਚੇ ਜਿਹੇ ਨਹੀਂ ਰਹਿੰਦੇ ਹੈਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜਿਹੜੇ ਹੁੰਦੇ ਨੇ ਆਪਣੇ ਨੋਰਮਲੀ, ਬਸ ਆਪਾਂ ਨੇ ਨਮਕ ਮਿਰਚ ਮਸਾਲੇ ਪਾਉਣੇ ਨੇ ਜੀ। ਹੁਣ ਆਪਾਂ ਐਡ ਕਰ ਦਾਂਗੇ ਜੀ ਨਮਕ ਮਿਰਚ ਮਸਾਲੇ। ਮੈਂ ਜੀ ਲਾਈਟ ਔਨ ਕਰਨ ਚਲੀ ਗਈ ਸੀ ਉੱਧਰ। ਤੇ ਆਪਾਂ ਪਾਵਾਂਗੇ ਜੀ ਮਿਰਚ। ਥੋੜ੍ਹੀ ਜਿਹੀ ਆਪਾਂ ਜੀ ਇਹਦੇ ਵਿੱਚ ਕਰ ਦਾਂਗੇ ਹਲਦੀ ਐਡ। ਨਮਕ ਐਡ ਕਰਾਂਗੇ ਜੀ। ਆਪਾਂ ਛੋਟੇ 2 ਚਮਚੇ ਪਾ ਲਏ ਨਮਕ ਦੇ, ਫਿਰ ਟੇਸਟ ਕਰਕੇ ਦੇਖ ਲਾਂਗੇ ਜੀ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਗਰਮ ਮਸਾਲਾ, ਧਨੀਆ ਪਾਊਡਰ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਭੁੰਨਿਆ ਹੋਇਆ ਜੀਰਾ। ਸਾਰੀਆਂ ਚੀਜ਼ਾਂ ਨੂੰ ਜੀ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਨਾਲ ਹੀ ਆਪਾਂ ਐਡ ਕਰਾਂਗੇ ਜੀ ਬੇਸਣ। 4 ਚਮਚੇ ਕਰ ਲਏ ਜੀ ਬੇਸਣ ਦੇ ਐਡ। ਤੇ ਆਪਾਂ ਜੇ ਹੁਣ ਆਪਾਂ ਨੂੰ ਵੱਧ ਘੱਟ ਲੱਗੂਗਾ, ਫਿਰ ਆਪਾਂ ਹੋਰ ਪਾ ਲਾਂਗੇ। ਕਈ ਦਿਨ ਹੋ ਗਏ ਜੀ ਸੋਚਦੇ ਸੀਗੇ ਵੀ ਪਕੌੜੇ ਬਣਾਈਏ। ਤੇ ਬੇਸਣ ਆਪਾਂ ਹੋਰ ਐਡ ਕਰਾਂਗੇ।
ਥੋੜ੍ਹਾ ਥੋੜ੍ਹਾ ਆਪਾਂ ਪਾਣੀ ਐਡ ਕਰ ਲਾਂਗੇ ਜੀ, ਜਿੰਨਾ ਕੁ ਆਪਾਂ ਨੂੰ ਲੋੜ ਆ। ਤੇ ਤੇਲ ਜੀ ਆਪਣਾ ਗਰਮ ਹੋ ਚੁੱਕਿਆ ਸੀਗਾ, ਮੈਂ ਗੈਸ ਬੰਦ ਕਰਤਾ। ਜਦੋਂ ਪਕੌੜੇ ਪਾਵਾਂਗੇ ਜੀ, ਫਿਰ ਦੁਬਾਰੇ ਕਰ ਲਾਂਗੇ ਔਨ। ਪਾਣੀ ਬਸ ਆਪਾਂ ਨੇ ਦੇਖ ਕੇ ਹੀ ਪਾਉਣੇ ਨੇ ਵੀ ਜ਼ਿਆਦਾ ਪਤਲੇ ਵੀ ਨਾ ਹੋ ਜਾਵੇ ਆਪਣੀ ਸਟਫਿੰਗ। ਕਈ ਦਿਨ ਦੇ ਸੋਚਦੇ ਸੀਗੇ ਵੀ ਪਾਲਕ ਪਾ ਕੇ ਪਕੌੜੇ ਬਣਾਈਏ ਜੀ, ਬਸ ਇੱਕ ਦਿਨ ਛੋਟੇ ਛੋਟੇ ਨੇ, ਉਹਦੇ ਕਰਕੇ ਟਾਈਮ ਜਿਹਾ ਹੀ ਨਹੀਂ ਸੀਗਾ ਲੱਗਦਾ। ਕੁਛ ਦੋ ਦਿਨ ਆਪਾਂ ਲੱਗ ਗਏ, ਗਰਮ ਕੱਪੜੇ ਕੱਢ ਲਏ ਸੀਗੇ ਜੀ, ਕੱਢ ਕੇ ਚੰਗੀ ਤਰ੍ਹਾਂ ਧੋ ਸਮਾਰ ਕੇ ਰੱਖ ਲਏ ਸੀਗੇ ਵੀ ਜਦੋਂ ਲੋੜ ਅਨੁਸਾਰ ਫਿਰ ਆਪਾਂ ਪਾ ਸਕਦੇ ਹਾਂ। ਲਓ ਜੀ, ਆਪਣੀ ਸਟਫਿੰਗ ਆ ਜਿਹੜੀ ਇਹ ਬਣ ਕੇ ਤਿਆਰ ਆ। ਹਾਂਜੀ, ਆਪਾਂ ਤੇਲ ਥੱਲੇ ਗੈਸ we on ਕਰਤਾ ਜੀ। ਆਪਾਂ ਨੂੰ ਨਮਕ ਥੋੜ੍ਹਾ ਜਿਹਾ ਘੱਟ ਲੱਗਿਆ ਸੀ, ਆਪਾਂ ਥੋੜ੍ਹਾ ਜਿਹਾ ਨਮਕ ਐਡ ਕਰ ਲਿਆ। ਥੋੜ੍ਹੀ ਜਿਹੀ ਆਪਾਂ ਵਿੱਚ ਐਡ ਕਰ ਲਈ ਇਹਦੇ ਕਾਲੀ ਮਿਰਚ। ਲਓ ਜੀ, ਆਪਾਂ ਨੇ ਇੱਕ ਪਕੌੜਾ ਪਾ ਕੇ ਚੈੱਕ ਕਰ ਲਿਆ ਸੀਗਾ। ਤੇਲ ਆਪਣਾ ਹੋ ਚੁੱਕਿਆ ਗਰਮ। ਪਕੌੜਾ ਜੀ ਆਪਾਂ ਇੱਕ ਪਹਿਲਾਂ ਐਡ ਕਰ ਲਿਆ ਸੀ। ਇਹਨਾਂ ਦੀ ਸਾਈਡ ਹੈ ਜੀ, ਨਾਲ ਦੀ ਨਾਲ ਚੇਂਜ ਕਰ ਦਾਂਗੇ ਚਿਮਟੇ ਨਾਲ ਜੀ, ਵਧੀਆ ਸਾਈਡ ਚੇਂਜ ਹੋ ਜਾਂਦੀ ਹੈ। ਥੋੜ੍ਹਾ ਸਪੇਸ ਜਿਹਾ ਹੋ ਗਿਆ ਜੀ, ਆਪਾਂ ਹੋਰ ਪਕੌੜੇ ਵੀ ਐਡ ਕਰ ਦਾਂਗੇ। ਲਓ ਜੀ, ਆਪਣੇ ਬਣ ਰਹੇ ਨੇ ਜੀ ਪਕੌੜੇ। ਗੈਸ ਆਪਾਂ ਸਿਮ ਕਰਤਾ, ਥੋੜ੍ਹਾ ਜਿਹਾ ਮੀਡੀਅਮ ਕਰਤਾ ਸੀਗਾ ਜੀ। ਤੇਲ ਪਹਿਲਾਂ ਜ਼ਿਆਦਾ ਹੋ ਗਿਆ ਸੀ ਗਰਮ ਆਪਣਾ।
ਲੋ ਜੀ, ਜਿਹੜੇ ਜਿਹੜੇ ਪਕੌੜੇ ਆਪਣੇ ਬਣੀ ਜਾਂਦੇ ਨੇ, ਆਪਾਂ ਨਾਲ ਦੀ ਨਾਲ ਕੱਢ ਲਾਂਗੇ। ਆਪਾਂ ਜੀ ਇੱਕ ਅਖਬਾਰ ਦੇ ਉੱਪਰ ਰੱਖ ਲਾਂਗੇ, ਫਿਰ ਇਹਨਾਂ ਦਾ ਤੇਲ ਜਿਹਾ ਜਿਹੜਾ ਉਹ ਨਿਕਲ ਜੂਗਾ। ਚਿਮਟੇ ਦੇ ਨਾਲ ਜੀ ਵਧੀਆ ਸਾਈਡ ਆ ਜਿਹੜੀ ਇਹਨਾਂ ਦੀ, ਉਹ ਹੋ ਜਾਂਦੀ ਹੈ। ਆਪਾਂ ਪਲਟ ਦਿੰਨੇ। ਕਈ ਦਿਨ ਦੇ ਸੋਚ ਰਹੇ ਸੀਗੇ ਜੀ ਵੀ ਹੁਣ ਪਾਲਕ ਆਪਣੀ ਹੋ ਗਈ ਘਰੇ ਵਧੀਆ, ਤਿੰਨ ਚਾਰ ਵਾਰ ਆਪਾਂ ਭੁਰਜੀ ਬਣਾ ਲਈ ਜੀ, ਸਾਗ ਸੂਗ ਦੇ ਵਿੱਚ ਵੀ ਪਾ ਲਈ ਤੇ ਪਾਲਕ ਵਾਲੇ ਪਰੌਂਠੇ ਵੀ ਬਣਾ ਲਈਦੇ ਨੇ ਜੀ। ਕਈ ਵਾਰੀ ਮਾਰਨਿੰਗ ਟਾਈਮ ਆਪਾਂ ਸਵੇਰੇ ਆਟੇ ਦੇ ਵਿੱਚ ਵੀ ਗੁੰਨ ਲੈਂਦੇ ਹੁੰਦੇ ਆ ਜੀ। ਪਾਲਕ ਧਨੀਆ ਜ਼ਰੂਰ ਆਪਾਂ ਨੂੰ ਖਾਣਾ ਚਾਹੀਦਾ। ਆਪਾਂ ਬਾਹਲੇ ਵੱਡੇ ਨਹੀਂ ਜੀ ਪਕੌੜੇ ਬਣਾਏ, ਛੋਟੇ ਛੋਟੇ ਪਾਉਂਦੇ ਆ, ਕਿਉਂਕਿ ਆਪਣੀ ਕੜਾਹੀ ਵੀ ਛੋਟੀ ਹੋਈ ਹੈ ਜੀ। ਆਹ ਇੱਕ ਬਣ ਗਿਆ ਜੀ, ਆਪਾਂ ਇਹਨੂੰ ਵੀ ਕੱਢ ਲਾਂਗੇ। ਜਿਹੜਾ ਜਿਹੜਾ ਬਣੀ ਜਾਊਗਾ ਜੀ, ਨਾਲ ਦੀ ਨਾਲ ਆਪਾਂ ਕੱਢੀ ਜਾਂਦੇ। ਥੋੜ੍ਹਾ ਜਿਹਾ ਕੱਚਾ ਲੱਗਦਾ ਹਜੇ, ਰੱਖ ਦਿੰਦੇ ਆ ਜੀ। ਲੋ ਜੀ, ਦੋ ਪੂਰ ਆਪਣੇ ਹੋ ਗਏ ਬਣ ਕੇ ਤਿਆਰ। ਤੀਜਾ ਪੂਰ ਆਪਾਂ ਨੇ ਕਰਤਾ ਐਡ।
ਲਓ ਜੀ, ਆਪਣੇ ਪਕੌੜੇ ਬਣ ਕੇ ਤਿਆਰ ਨੇ ਜੀ। ਬਹੁਤ ਵਧੀਆ ਆਪਣੇ ਬਣੇ ਨੇ ਜੀ ਪਕੌੜੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਆ ਜਾਓ ਜੀ ਜਿਹਨੇ ਜਿਹਨੇ ਪਕੌੜੇ ਖਾਣੇ ਨੇ। ਇੱਕ ਰਹਿ ਗਿਆ ਜੀ ਵਿੱਚ ਥੋੜਾ ਜਿਹਾ, ਇਹ ਹਲੇ ਨਰਮ ਆ। ਲਓ ਜੀ, ਆਪਾਂ ਨੇ ਪਾਲਕ ਧਨੀਆ ਖਾਣਾ ਹੁੰਦਾ, ਜਿਵੇਂ ਮਰਜ਼ੀ ਖਾਓ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।